ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਇੱਕ ਸੌ ਅਠਾਰਾਂ ਅੰਕ ਤੇ ਸ਼ਬਦ ਉਚਾਰਨ ਕਰਦੇ ਹਨ। ਮਾਝ ਮਹੱਲਾ ਤੀਜਾ। ਅੰਮ੍ਰਿਤ ਨਾਮ ਮਨ ਵਸਾਏ। ਤਾਂ ਕਿ ਪਾਤਸ਼ਾਹ ਹੁਣ ਨਾਮ ਨੂੰ ਅੰਮ੍ਰਿਤ ਦੱਸਦੇ ਹਨ। ਕਹਿੰਦੇ ਅੰਮ੍ਰਿਤ ਨਾਮ ਹੈ ਜਿਹੜਾ, ਇਹ ਮਨ 'ਚ ਵਸਾ। ਅੰਮ੍ਰਿਤ ਨਾਮ ਮਨ ਵਸਾਏ, ਹਉਮੈ ਮੇਰਾ ਸਭ ਦੁੱਖ ਗਵਾਏ। ਪਹਿਲਾਂ ਹੁਕਮ ਕੀਤਾ, ਫਿਰ ਵਰ ਦੇ ਦਿੱਤਾ। ਕਹਿੰਦੇ ਜਦੋਂ ਅੰਮ੍ਰਿਤ ਨਾਮ ਨੂੰ ਮਨ ਵਿੱਚ ਵਸਾਇਆ, ਹਉਮੈ ਮੇਰਾ ਸਭ ਦੁੱਖ ਗਵਾਏ। ਕਹਿੰਦੇ ਹਉਮੈ ਤੇ ਮੇਰਾ ਸਾਰੇ ਦੁੱਖ ਫਿਰ ਖਤਮ ਹੋ ਗਏ। ਇੱਕੋ ਪੰਕਤੀ 'ਚ ਨਿਰਣਾ ਕਰ ਦਿੱਤਾ ਕਿ ਜਦੋਂ ਨਾਮ ਮਨ 'ਚ ਵਸਿਆ, ਅੰਮ੍ਰਿਤ ਮਨ 'ਚ ਵਸਿਆ, ਸਾਰੇ ਦੁੱਖ ਖਤਮ ਹੋ ਗਏ। ਅੰਮ੍ਰਿਤ ਨਾਮ ਮਨ ਵਸਾਏ, ਹਉਮੈ ਮੇਰਾ ਸਭ ਦੁੱਖ ਗਵਾਏ। ਅੰਮ੍ਰਿਤ ਬਾਣੀ, ਇਸ ਕਿ ਸਾਰਾ ਸ਼ਬਦ ਹੁਣ ਅੰਮ੍ਰਿਤ ਵਾਸਤੇ ਦੱਸਣਾ ਕਿ ਅੰਮ੍ਰਿਤ ਕੀ ਹੈ। ਅਸੀਂ ਅੰਮ੍ਰਿਤ ਕਿਸ ਨੂੰ ਮੰਨਦੇ ਹਾਂ, ਗੁਰੂ ਅੰਮ੍ਰਿਤ ਕਿਸ ਨੂੰ ਦੱਸਦੇ ਹਨ। ਅੰਮ੍ਰਿਤ ਬਾਣੀ, ਕਹਿੰਦੇ ਅੰਮ੍ਰਿਤ ਤਾਂ ਬਾਣੀ, ਇਹ ਬਾਣੀ ਅਮਰ ਕਰਨੇ ਵਾਲੀ ਹੈ। ਅੰਮ੍ਰਿਤ ਬਾਣੀ ਸਦਾ ਸਲਾਹੇ, ਕਹਿੰਦੇ ਸਦਾ ਇਹਦੀ ਸਿਫਤ ਕਰ। ਅੰਮ੍ਰਿਤ ਅੰਮ੍ਰਿਤ ਪਾ ਬਣਿਆ, ਕਹਿੰਦੇ ਫੇਰ ਤੂੰ ਅੰਮ੍ਰਿਤ ਨੂੰ ਪਾ ਲਏਗਾ, ਅਮਰ ਹੋ ਜਾਏਗਾ, ਅਮਰ ਨੂੰ ਪਾ ਲਏਗਾ। ਕਦੋਂ? ਜਦੋਂ ਬਾਣੀ ਅੰਦਰ ਪਾਈ ਹੈ। ਬਾਣੀ ਨੂੰ ਪਾਉਣਾ, ਬਾਣੀ ਨੂੰ ਅੰਦਰ ਭੇਜਣਾ। ਹਉ ਵਾਰੀ ਜਿਉ ਵਾਰੀ, ਅੰਮ੍ਰਿਤ ਬਾਣੀ ਮਨ ਵਸਾ ਬਣਿਆ। ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰੀ ਜਾਂਦਾ। ਅੰਮ੍ਰਿਤ ਬਾਣੀ ਮਨ ਵਸਾ ਬਣਿਆ, ਜਿਹੜੇ ਅੰਮ੍ਰਿਤ ਬਾਣੀ ਨੂੰ ਆਪਣੇ ਮਨ ਵਿੱਚ ਵਸਾ ਲੈਂਦੇ ਹਨ। ਐਸੇ ਕਿ ਵਸਾਉਣਾ, ਰਹਿਣ ਲੱਗ ਜਾਣਾ। ਜਿੱਥੇ ਵਸਦਾ ਕੋਈ, ਕਹਿੰਦੇ ਘਰ ਵਸਦਾ, ਜਿੱਥੇ ਨਹੀਂ ਵਸਦਾ ਕਹਿੰਦੇ ਉੱਜੜ ਗਿਆ। ਜਿੱਥੇ ਬਾਣੀ ਵਸਦੀ ਹੈ ਉੱਥੇ ਰੱਬ ਵਸਦਾ ਹੈ। ਸੰਸਾਰ ਭੁਲੇਖੇ ਦੇ ਵਿੱਚ ਹੈ।
ਹਉ ਭਾਰੀ ਜਿਉ ਭਾਰੀ ਅੰਮ੍ਰਿਤ ਬਾਣੀ ਮਨ ਵਸਾਵਣਿਆ। ਅੰਮ੍ਰਿਤ ਬਾਣੀ ਮਨ ਵਸਾਏ। ਕਹਿੰਦੇ ਜਦੋਂ ਅੰਮ੍ਰਿਤ ਬਾਣੀ ਨੂੰ ਮਨ ਦੇ ਵਿੱਚ ਵਸਾਇਆ, ਅੰਮ੍ਰਿਤ ਬਾਣੀ ਮਨ ਵਸਾਏ, ਅੰਮ੍ਰਿਤ ਨਾਮ ਧਿਆ ਬਣਿਆ। ਕਹਿੰਦੇ ਅੰਮ੍ਰਿਤ ਦੇ ਨਾਮ ਨੂੰ ਧਿਆ ਧਿਆ ਕੇ ਫਿਰ ਬਾਣੀ ਅੰਮ੍ਰਿਤ ਅੰਦਰ ਵਸ ਜਾਂਦੀ ਹੈ। ਇਹੀ ਪ੍ਰਾਪਤੀ ਹੈ ਸੰਸਾਰ ਦੇ ਵਿੱਚ, ਜਦੋਂ ਅੰਮ੍ਰਿਤ ਬਾਣੀ ਅੰਦਰ ਵਸ ਗਈ, ਜਦੋਂ ਰੱਬ ਅੰਦਰ ਵਸ ਗਈ। ਅੰਮ੍ਰਿਤ ਬਾਣੀ ਮਨ ਵਸਾਏ, ਅੰਮ੍ਰਿਤ ਨਾਮ ਧਿਆ ਬਣਿਆ ਰਹੋ। ਅੰਮ੍ਰਿਤ ਬੋਲੇ ਸਦਾ ਮੁਖ ਬੈਣੀ। ਕਹਿੰਦੇ ਮੁਖ ਤੋਂ ਹਰ ਵਕਤ ਅੰਮ੍ਰਿਤ ਬੋਲਣਾ, ਬਾਣੀ ਬੋਲਣਾ। ਅੰਮ੍ਰਿਤ ਬੋਲੇ ਸਦਾ, ਕਹਿੰਦੇ ਅੰਮ੍ਰਿਤ ਨੂੰ ਸਦਾ ਬੋਲਣਾ ਹੈ, ਸਦਾ ਬਾਣੀ ਨੂੰ ਬੋਲਣਾ ਹੈ। ਆਪਣਾ ਤਾਂ ਕੰਮ ਨਿਬੇੜਿਆ, ਆਪਾਂ ਤਾਂ ਛਕ ਲਿਆ, ਫਿਰ ਛੁੱਟੀਆਂ ਸਾਰੀ ਉਮਰ। ਇੱਕ ਵਾਰੀ ਬਸ ਗਏ ਆ, ਛਕਿਆ, ਫਿਰ ਛੁੱਟੀ ਸਾਰੀ ਉਮਰ। ਗੁਰੂ ਦੱਸਦੇ ਨੇ ਅੰਮ੍ਰਿਤ ਬਾਣੀ ਨੂੰ ਸਦਾ ਬੋਲ, ਅੰਮ੍ਰਿਤ ਬੋਲੇ ਸਦਾ ਮੁਖ। ਕਹਿੰਦੇ ਸਦਾ ਇਸ ਮੁਖ ਤੋਂ ਅੰਮ੍ਰਿਤ ਨੂੰ ਬੋਲਣਾ ਹੈ, ਬਾਣੀ ਨੂੰ ਬੋਲਣਾ ਹੈ। ਸੱਤ ਸਿੰਘ ਪਾਤਸ਼ਾਹ ਨੇ ਸਦਾ ਬੋਲਣ ਵਾਸਤੇ ਕਿਹਾ। ਹਾਲੇ ਆਪਣੇ ਵਿੱਚ ਵੀ ਘਾਟ ਹੈ, ਆਪਾਂ ਵੀ ਸਾਂਝ ਸਵੇਰ ਵਾਲੇ ਹੀ ਹਾਂ ਹਾਲੇ ਹਾਲੇ ਆਪਾਂ ਵੀ ਸਦਾ ਵਾਲੀ ਬਿਰਤੀ ਚ ਆਏ ਨਹੀਂ। ਗੁਰੂ ਤਾਂ ਕਹਿੰਦੇ ਸਦਾ ਹੀ ਬੋਲਣੀ ਹੈ। ਅੰਮ੍ਰਿਤ ਬੋਲੇ ਸਦਾ ਮੁਖ ਬੈਣੀ। ਅੰਮ੍ਰਿਤ ਬੋਲਣਾ ਹੈ, ਬਾਣੀ ਬੋਲਣੀ ਹੈ। ਕਦੋਂ? ਸਦਾ ਹੀ। ਬਹੁਤ ਫਰਕ ਹੈ ਸਾਡੀ ਸੋਚ ਦੇ ਵਿੱਚ ਤੇ ਗੁਰੂ ਦੇ ਹੁਕਮ ਦੇ ਵਿੱਚ। ਅੰਮ੍ਰਿਤ ਬੋਲੇ ਸਦਾ ਮੁਖ ਬੈਣੀ, ਅੰਮ੍ਰਿਤ ਪੇਖੈ। ਅੰਮ੍ਰਿਤ ਨੂੰ ਵੇਖਣਾ ਵੀ ਹੈ, ਵੇਖਣਾ ਹੁਣ ਬਾਣੀ ਨੂੰ ਦੇਖਣਾ। ਪੀਣੇ ਵਾਲਾ ਕੰਮ ਤਾਂ ਖਤਮ ਹੋਇਆ, ਛਕਣੇ ਵਾਲਾ ਤਾਂ ਦੇਖਣਾ ਵੀ ਤਾਂ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਦੇਖਣਾ ਹੈ।
ਅੰਮ੍ਰਿਤ ਪੇਖੇ ਪਰਖੇ। ਅਸੀਂ ਵੀ ਨਾਲ ਲੱਗਦਾ ਪਰਖਣ ਵਾਸਤੇ ਵੀ ਕਹਿੰਦੇ, ਕਹਿੰਦੇ ਦੇਖ ਕੇ ਫਿਰ ਪਰਖਣਾ। ਕੋਈ ਆਪਾਂ ਚੀਜ਼ ਦੇਖਦੇ ਹਾਂ ਨਾ ਅੱਖਾਂ ਦੇ ਨਾਲ, ਫਿਰ ਉਹਨੂੰ ਪਰਖਦੇ ਹਾਂ ਪੁੱਠੀ ਸਿੱਧੀ ਕਰ ਕਰਕੇ। ਕੋਈ ਇੱਕ ਸਬਜ਼ੀ ਵੀ ਲੈਣੀ ਹੁੰਦੀ ਹੈ ਨਾ, ਉਹਨੂੰ ਅੱਖਾਂ ਨਾਲ ਦੇਖਦੇ ਹਾਂ, ਸੋਹਣੀ ਲੱਗਦੀ, ਫਿਰ ਉਹਨੂੰ ਚੱਕਦੇ ਹਾਂ, ਫਿਰ ਉਹਨੂੰ ਦੇਖਦੇ ਹਾਂ ਕਿ ਕਿਤੇ ਗਲੀ ਵੀ ਤਾਂ ਨਹੀਂ, ਕਿਤੇ ਕੀੜਾ ਤਾਂ ਨਹੀਂ ਇਹਦੇ ਵਿੱਚ। ਜਿਹੜੀ ਇੱਕ ਦਸ ਵੀਹ ਰੁਪਏ ਦੀ ਚੀਜ਼ ਲੈਂਦੇ ਆ, ਉਹਨੂੰ ਵੀ ਪਰਖ ਪਰਖ ਕੇ ਪਰਖਦੇ ਆ ਦੇਖ ਕੇ। ਲੇਕਿਨ ਇੱਧਰ ਕਦੇ ਬਾਣੀ ਨੂੰ ਪਰਖਣ ਦਾ ਧਿਆਨ ਨਹੀਂ ਧਰਿਆ ਕਿ ਬਾਣੀ ਵੀ ਪਰਖਣੀ ਆਪਾਂ ਨੇ। ਪਰਖਣਾ ਕਿਸੇ ਚੀਜ਼ ਨੂੰ, ਦੇਖਣਾ, ਵਿਚਾਰਨਾ। ਅੰਮ੍ਰਿਤ ਵੇਖੇ, ਪਹਿਲਾਂ ਦੇਖਦੇ ਹੀ ਅੱਖਾਂ ਦੇ ਨਾਲ। ਅੰਮ੍ਰਿਤ ਪੇਖੇ ਪਰਖੇ ਸਦਾ ਨੈਣੀ, ਕਹਿੰਦੇ ਅੱਖਾਂ ਦੇ ਨਾਲ ਦੇਖਣਾ, ਫਿਰ ਇਹਨੂੰ ਪਰਖਣਾ। ਜੈਸੇ ਕਿ ਪਰਖਣ ਵਾਲੀ ਚੀਜ਼ ਵੀ ਆਪਾਂ ਹੁਣ ਪਰੇ ਕੱਢਤੀ। ਆਪਾਂ ਅੱਖਾਂ ਨਾਲ ਦੇਖ ਕੇ ਪੜ੍ਹ ਲਿਆ, ਪਰਖਿਆ ਨਹੀਂ, ਗੱਲ ਤਾਂ ਅਧੂਰੀ ਰਹਿ ਗਈ। ਅੰਮ੍ਰਿਤ ਪੇਖੇ ਪਰਖੇ ਸਦਾ ਨੈਣੀ, ਅੰਮ੍ਰਿਤ ਕਥਾ ਕਹੇ ਸਦਾ ਦਿਨ ਰਾਤੀ। ਕਹਿੰਦੇ ਅੰਮ੍ਰਿਤ ਕਰਨੇ ਵਾਲੀ ਕਥਾ ਹੈ। ਅੰਮ੍ਰਿਤ ਤੋਂ ਪਤਾ ਲੱਗ ਗਿਆ ਕਿ ਨਾਮ ਹੈ ਜਿਹੜਾ, ਬਾਣੀ ਅੰਮ੍ਰਿਤ ਹੈ। ਅੰਮ੍ਰਿਤ ਕਥਾ ਕਹੇ ਸਦਾ ਦਿਨ ਰਾਤੀ, ਕਹਿੰਦੇ ਸਦਾ ਦਿਨ ਰਾਤ ਫਿਰ ਅੰਮ੍ਰਿਤ ਦੀ ਕਥਾ ਨੂੰ ਕਹਿਣਾ ਹੈ। ਅਸੀਂ ਤਾਂ ਇੱਕ ਪੌੜੀ ਵੀ ਹਾਲੇ ਚੜ੍ਹੇ ਨਹੀਂ। ਦਸ ਦਸ ਵੀਹ ਵੀਹ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਹੋ ਗਏ ਸਾਨੂੰ ਗੁਰਸਿੱਖ ਬਣਿਆ ਨੂੰ, ਅੰਮ੍ਰਿਤ ਛਕਿਆ ਨੂੰ। ਹਾਲੇ ਗੱਡੀ ਸਟੇਸ਼ਨ ਪਰ ਖੜ੍ਹੀ ਹੈ, ਤੁਰੀ ਨਹੀਂ ਅੱਗੇ। ਅੰਮ੍ਰਿਤ ਕਥਾ ਕਹੇ ਸਦਾ ਦਿਨ ਰਾਤੀ। ਕਿਹੜਾ ਗੁਣ ਹੈ ਜਿੰਨੇ ਗੁਣ ਦੱਸੇ ਆ ਗੁਰੂ ਨੇ, ਸਾਡੇ ਵਿੱਚ ਤਾਂ ਇੱਕ ਵੀ ਗੁਣ ਨਹੀਂ ਨਾ ਚੱਲੇ। ਨੇੜੇ ਹੀ ਹੈ, ਮਰਨ ਵਾਲੀ ਮੰਜ਼ਿਲ ਨੇੜੇ ਹੀ ਹੈ, ਦੂਰ ਨਾ ਸਮਝਿਓ ਇਹਨੂੰ ਕਿ ਫੇਰ ਕਰ ਲਾਂਗੇ, ਹਲੇ ਬੜਾ ਵਕਤ ਪਿਆ। ਅੰਮ੍ਰਿਤ ਕਥਾ ਕਹੇ ਸੇ ਨਰ ਦਿਨ ਰਾਤੀ, ਅਬਰਾ ਆਖ ਸੁਣਾਵਣਿਆ।
ਦਿਨ ਰਾਤੀ ਅੰਮ੍ਰਿਤ ਬਾਣੀ ਦੀ ਕਥਾ ਕਹਿਣੀ ਹੈ, ਫਿਰ ਸੁਣਾਉਣੀ ਹੈ। ਮੰਜ਼ਿਲ ਤਾਂ ਹੋਰ ਵੱਧਦੀ ਜਾਂਦੀ ਹੈ। ਅਬਰਾ ਆਖ ਸੁਣਾਵਣੀ ਆ, ਅਬਰ ਦੂਸਰਿਆਂ ਨੂੰ ਕਹਿੰਦੇ ਆ, ਕਹਿੰਦੇ ਇਹ ਕਥਾ ਫਿਰ ਦੂਸਰਿਆਂ ਨੂੰ ਸੁਣਾਉਣੀ ਹੈ। ਆਪਾਂ ਤਾਂ ਨਹੀਂ ਸੁਣਾਈ, ਆਪਾਂ ਤਾਂ ਇੱਥੇ ਸੁਣ ਕੇ ਬਸ ਇੱਥੇ ਹੀ ਛੱਡ ਕੇ ਘਰ ਨੂੰ ਚਲੇ ਗਏ। ਇਹ ਦੱਸਿਆ ਕਦੇ ਬੱਚਿਆਂ ਨੂੰ ਬਿਠਾਲ ਕੇ, ਘਰਦਿਆਂ ਨੂੰ ਬਿਠਾਲ ਕੇ ਕਿ ਅੱਜ ਮੈਂ ਆਹ ਸੁਣ ਕੇ ਆਇਆ ਗੁਰਦੁਆਰਾ ਸਾਹਿਬ ਵਿੱਚ? ਅਸੀਂ ਕੇਵਲ ਤੇ ਕੇਵਲ ਇੱਕ ਡਿਊਟੀ ਕਰਦੇ ਹਾਂ, ਆਪਣਾ ਫਰਜ਼ ਨਹੀਂ ਨਿਭਾਉਂਦੇ। ਗੁਰੂ ਕੀ ਕਹਿੰਦੇ ਆ? ਗੁਰੂ ਕਹਿੰਦੇ ਇਹਨੂੰ ਵਾਧਾ ਕਰਨਾ, ਵਧਾਉਣਾ। ਅੰਮ੍ਰਿਤ ਕਥਾ ਕਹੇ ਸਦਾ ਦਿਨ ਰਾਤੀ, ਅਬਰਾ ਆਖ ਸੁਣਾਵਣਿਆ। ਕਹਿੰਦੇ ਦੂਸਰੇ ਨੂੰ ਆਖ ਕੇ ਸੁਣਾਉਣੀ ਹੈ। ਅੰਮ੍ਰਿਤ ਰੰਗ ਰਤਾ ਲਿਵ ਲਾਏ, ਕਹਿੰਦੇ ਅੰਮ੍ਰਿਤ ਦਾ ਫਿਰ ਰੰਗ ਚੜ੍ਹ ਗਿਆ, ਰੰਗਿਆ ਗਿਆ। ਕਦੋਂ? ਜਦੋਂ ਦੂਜਿਆਂ ਨੂੰ ਸੁਣਾਈ ਹੈ। ਅਸੀਂ ਤਾਂ ਆਪਣੇ ਬੱਚਿਆਂ ਨੂੰ ਨਹੀਂ ਸੁਣਾਉਂਦੇ, ਆਪਣੇ ਜੀਵਨ ਸਾਥੀ ਨੂੰ ਨਹੀਂ ਸੁਣਾਉਂਦੇ। ਅਸੀਂ ਤਾਂ ਗਠੜੀ ਬੰਨ੍ਹ ਕੇ ਰੱਖਤੀ। ਲੇਕਿਨ ਗੁਰੂ ਹੁਕਮ ਕਰਦੇ ਆ, ਗਾਂਢ ਨਾ ਪਾਈ ਵੇਚ ਨਾ ਖਾਈ। ਕਹਿੰਦੇ ਨਾ ਇਹਨੂੰ ਗੰਢ ਦੇ ਕੇ ਰੱਖ ਲਈ, ਨਾ ਇਹਨੂੰ ਵੇਚ ਕੇ ਖਾਈ। ਅਸੀਂ ਕਿੰਨੀ ਕੁ ਆਸ ਲਾਈ ਵੀ ਹਲੇ ਹਲੇ ਕਿੰਨਾ ਕੁ ਕਿੰਨਾ ਕੁ ਚਿਰ ਜਿਊਣਾ ਹੋਰ, ਕੋਈ ਪਤਾ ਥੋੜ੍ਹਾ ਕਿ ਕਦੋਂ ਸਵਾਸ ਨਿਕਲ ਜਾਣੇ, ਕਦੋਂ ਚਲਿਆ ਜਾਣਾ ਦੁਨੀਆ ਤੋਂ। ਲੇਕਿਨ ਹਾਲੇ ਰੰਗ ਤਮਾਸ਼ਿਆਂ 'ਚ ਫਿਰਦਾ। ਜੇਕਣਾ ਕੋਈ ਹੁੰਦਾ ਨਾ, ਕਹਿੰਦੇ ਦੋ ਕੁ ਕੂਚੇ ਹੋਰ ਲਾ ਲਈਏ ਹਲੇ। ਇਹ ਕੂਚੇ ਲੱਗਦੇ ਲੱਗਦੇ ਜ਼ਿੰਦਗੀ ਸਮਾਪਤ ਹੋ ਜਾਂਦੀ ਹੈ। ਅੰਮ੍ਰਿਤ ਰੰਗ ਰਤਾ ਲਿਵ ਲਾਏ, ਲਿਵ ਲੱਗ ਗਈ, ਅੰਮ੍ਰਿਤ ਨਾਲ ਰੰਗਿਆ ਗਿਆ। ਅੰਮ੍ਰਿਤ ਗੁਰ ਪ੍ਰਸਾਦੀ ਪਾਏ, ਕਹਿੰਦੇ ਇਹ ਅੰਮ੍ਰਿਤ ਦਾ ਪਾਏ ਗੁਰ ਦੇ ਪ੍ਰਸਾਦ ਦੇ ਨਾਲ ਪ੍ਰਾਪਤ ਹੁੰਦਾ। ਅੰਮ੍ਰਿਤ ਗੁਰ ਪ੍ਰਸਾਦੀ, ਸ਼ਬਦ ਦਾ ਪ੍ਰਸਾਦ ਜਦੋਂ ਮਿਲਦਾ ਫਿਰ ਅੰਮ੍ਰਿਤ ਪ੍ਰਾਪਤ ਹੋ ਜਾਂਦਾ ਹੈ। ਗੁਰ ਪ੍ਰਸਾਦੀ ਪਾਏ ਅੰਮ੍ਰਿਤ ਰਸਨਾ ਬੋਲੇ। ਕਹਿੰਦੇ ਇਸ ਅੰਮ੍ਰਿਤ ਨੂੰ, ਇਸ ਬਾਣੀ ਨੂੰ, ਇਸ ਸ਼ਬਦ ਨੂੰ ਰਸਨਾ ਨਾਲ ਬੋਲਣਾ ਹੈ। ਕਿੱਥੋਂ ਮਿਲਿਆ? ਗੁਰੂ ਨੇ ਪ੍ਰਸਾਦ ਦਿੱਤਾ।
ਅੰਮ੍ਰਿਤ ਰਸਨਾ ਬੋਲੇ ਦਿਨ ਰਾਤੀ, ਦਿਨ ਰਾਤ ਬੋਲਣਾ। ਮਨ ਤਨ ਅੰਮ੍ਰਿਤ ਪਿਆ ਬਣਿਆ, ਕਹਿੰਦੇ ਮਨ ਤੇ ਤਨ ਨੂੰ ਅੰਮ੍ਰਿਤ ਪਿਆਲਾ ਇਹ ਪਿਲਾਉਣਾ ਹੈ ਮਨ ਨੂੰ ਤੇ ਤਨ ਨੂੰ। ਜੋ ਕੁਛ ਕਰੇ ਸੋ ਚਿੱਤ ਨਾ ਹੋਈ, ਕਹਿੰਦੇ ਜੋ ਕੁਛ ਰੱਬ ਕਰਦਾ ਸਾਡੇ ਚੇਤੇ ਨਹੀਂ, ਜੋ ਉਹਨੇ ਕਰ ਦੇਣਾ ਸਾਡੇ ਤਾਂ ਯਾਦ ਵੀ ਨਹੀਂ। ਜੋ ਕੁਛ ਕਰੇ ਸੋ ਚੇਤ ਚਿੱਤ ਨਾ ਹੋਈ, ਤਿਸ ਦਾ ਹੁਕਮ ਮੇਟ ਨਾ ਸਕੇ ਕੋਈ। ਕਹਿੰਦੇ ਉਸ ਦੇ ਹੁਕਮ ਨੂੰ ਕੋਈ ਮੇਟਣੇ ਵਾਲਾ ਨਹੀਂ। ਹੁਕਮੇ ਵਰਤੇ ਅੰਮ੍ਰਿਤ ਬਾਣੀ, ਕਹਿੰਦੇ ਉਹ ਹੁਕਮ ਵਿੱਚ ਉਹਦੇ ਉਹਦਾ ਹੁਕਮ ਵੀ ਦੱਸ ਦਿੱਤਾ, ਹੁਕਮੇ ਵਰਤੇ, ਹੁਕਮ ਵਰਤਦਾ। ਕਹਿੰਦੇ ਅੰਮ੍ਰਿਤ ਬਾਣੀ, ਬਾਣੀ ਦਾ ਹੁਕਮ ਵਰਤਦਾ, ਰੱਬ ਦਾ ਹੁਕਮ ਵਰਤਦਾ। ਪਾਤਸ਼ਾਹ ਕੀ ਦੱਸਣਾ ਚਾਹੁੰਦੇ ਆ ਕਿ ਜਿਹੜਾ ਅੰਮ੍ਰਿਤ ਹੈ ਇਹ ਰੱਬ ਹੈ, ਉਹਦਾ ਹੁਕਮ ਵਰਤਦਾ, ਰੱਬ ਦਾ ਹੁਕਮ ਵਰਤਦਾ। ਹੁਕਮੇ ਵਰਤੇ ਅੰਮ੍ਰਿਤ ਬਾਣੀ, ਕਹਿੰਦੇ ਬਾਣੀ ਦਾ ਹੁਕਮ ਵਰਤਦਾ, ਰੱਬ ਦਾ ਹੁਕਮ ਵਰਤਦਾ। ਹੁਕਮੇ ਵਰਤੇ ਅੰਮ੍ਰਿਤ ਬਾਣੀ, ਹੁਕਮੇ ਅੰਮ੍ਰਿਤ ਪਿਆ ਬਣਿਆ। ਕਹਿੰਦੇ ਇਹ ਜਿਹੜਾ ਹੁਕਮ ਵਰਤਿਆ ਹੈ ਨਾ ਫਿਰ ਬਾਣੀ ਦਾ, ਇਹਨੂੰ ਪਿਲਾਉਣਾ ਹੈ, ਇਹਨੂੰ ਪੀਣਾ। ਹੁਕਮੇ ਵਰਤੇ ਅੰਮ੍ਰਿਤ ਬਾਣੀ, ਹੁਕਮੇ ਅੰਮ੍ਰਿਤ ਪਿਆ ਬਣਿਆ। ਅਜਬ ਕੰਮ ਕਰਤੇ ਹਰ ਕੇਰੇ, ਅਜਬ ਕੰਮ, ਇਹੋ ਜਿਹੇ ਕੰਮ ਕਰਦਾ ਕਹਿੰਦੇ ਰੱਬ। ਇਹ ਮਨ ਭੁੱਲਾ ਜਾਂਦਾ ਫੇਰੈ, ਕਹਿੰਦੇ ਇਹ ਮਨ ਭੁੱਲਿਆ ਫਿਰਦਾ, ਫਿਰ ਕੀ ਹੁੰਦਾ, ਜਾਂਦਾ ਫੇਰੇ, ਕਿ ਕਹਿੰਦਾ ਫਿਰ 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 ਕੇ ਬਾਰ-ਬਾਰ ਫਿਰ ਜਨਮ ਲੈਂਦਾ, ਫਿਰ ਚੁਰਾਸੀ ਲੱਖ ਜੂਨ ਭੋਗਦਾ। ਅੰਮ੍ਰਿਤ ਬਾਣੀ ਸਿਉ ਚਿਤ ਲਾਏ, ਅਸੀਂ ਬਹੁਤ ਧਿਆਨ ਨਾਲ, ਅੰਮ੍ਰਿਤ ਬਾਣੀ ਸਿਉ ਚਿਤ ਲਾਏ, ਅੰਮ੍ਰਿਤ ਬਾਣੀ ਨਾਲ ਚਿੱਤ ਲਾਉਣਾ। ਆਪਾਂ ਦਾ ਕੰਮ ਨਿਬੇੜਿਆ, ਕਹਿੰਦੇ ਛਕਿਆ ਹੋਇਆ ਬਸ। ਇਸ ਦਿਖਾਵੇ ਨੇ ਸਾਨੂੰ ਖਤਮ ਕਰਤਾ। ਦੇਖੋ ਕੀ ਹਾਲ ਹੋਇਆ ਕੌਮ ਦਾ। ਕੌਮ ਤਾਂ ਵੰਡੀ ਗਈ, ਕੌਮ ਤਾਂ ਲੜਾਈ 'ਚ ਖਤਮ ਹੁੰਦੀ ਜਾਂਦੀ ਹੈ ਦਿਨ ਰਾਤ। ਪਹਿਲਾਂ ਬਾਹਰ ਦੀ ਲੜਾਈ ਸੀ, ਹੁਣ ਘਰ ਦੀ ਲੜਾਈ ਹੈ।
ਅੰਮ੍ਰਿਤ ਬਾਣੀ ਸਿਉ ਚਿਤ ਲਾਏ। ਲੋੜ ਤਾਂ ਇਸ ਬਾਣੀ ਦੀ ਵਿਚਾਰ ਕਰਨ ਦੀ ਹੈ, ਲੇਕਿਨ ਅਸੀਂ ਜਿੱਥੇ ਬਾਣੀ ਦੀ ਵਿਚਾਰ ਹੋਣੀ ਚਾਹੀਦੀ ਹੈ ਗੁਰਦੁਆਰਾ ਸਾਹਿਬ ਵਿੱਚ, ਉੱਥੇ ਲੜਾਈ ਦਾ ਅੱਡਾ ਬਣ ਗਿਆ। ਕਿੱਧਰ ਜਾਣਗੇ ਸਿੱਖ? ਸਿੱਖ ਤਾਂ ਬੜੀ ਮਨਸਾ ਲੈ ਕੇ ਗੁਰਦੁਆਰਾ ਸਾਹਿਬ ਵਿੱਚ ਪਹੁੰਚਦਾ ਮਨ ਨੂੰ ਸ਼ਾਂਤੀ ਲੈਣ ਵਾਸਤੇ, ਅੱਗੇ ਲੜਾਈ ਹੈ। ਜਿੱਥੇ ਅੰਮ੍ਰਿਤ ਬਾਣੀ ਵਰਸਣੀ ਸੀ, ਵੰਡੀ ਜਾਣੀ ਸੀ, ਉੱਥੇ ਤਾਂ ਲੜਾਈ ਹੈ। ਗੁਰੂ ਬਚਨ ਕਰਦੇ ਹਨ, ਹੁਕਮੇ ਵਰਤੇ ਅੰਮ੍ਰਿਤ ਬਾਣੀ, ਅੰਮ੍ਰਿਤ ਬਾਣੀ ਸਿਉ ਚਿਤ ਲਾਏ। ਅੰਮ੍ਰਿਤ ਬਾਣੀ ਦੇ ਨਾਲ ਕਹਿੰਦੇ ਚਿੱਤ ਲਾਉਣਾ। ਅੰਮ੍ਰਿਤ ਬਾਣੀ ਸਿਉ ਚਿਤ ਲਾਏ, ਅੰਮ੍ਰਿਤ ਸ਼ਬਦ ਬਜਾਵਣਿਆ। ਹੁਣ ਅੰਮ੍ਰਿਤ ਨੂੰ ਸ਼ਬਦ ਵਿੱਚ ਬਦਲ ਦਿੱਤਾ ਕਿ ਅੰਮ੍ਰਿਤ ਇਹ ਸ਼ਬਦ ਹੈ, ਇਹ ਬਾਣੀ ਸ਼ਬਦ ਹੈ, ਇਹ ਤਾਂ ਹੁੰਦੀ ਨਹੀਂ, ਲੜਾਈ ਹੈ, ਝਗੜਾ ਹੈ। ਜਿਹੜਾ ਅੱਡਾ ਰੱਬ ਨੇ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰੱਬ ਦਾ ਅੱਡਾ ਬਣਾਇਆ ਸੀ, ਰੱਬ ਦਾ ਥਾਨ ਬਣਾਇਆ ਸੀ, ਰੱਬ ਦੀ ਜਗ੍ਹਾ ਬਣਾਈ ਸੀ ਗੁਰਦੁਆਰਾ ਸਾਹਿਬ, ਕਾਹਦੇ ਵਾਸਤੇ? ਰੱਬ ਨਾਲ ਗੱਲਾਂ ਕਰਨ ਵਾਸਤੇ, ਗੁਰਬਾਣੀ ਪੜ੍ਹਨੇ ਵਾਸਤੇ, ਸੁਣਨੇ ਵਾਸਤੇ, ਵਿਚਾਰ ਕਰਨੇ ਵਾਸਤੇ ਗੁਰਦੁਆਰਾ ਸਾਹਿਬ ਬਣਿਆ, ਜਾਂ ਇਹ ਲੜਾਈ ਝਗੜੇ ਦਾ ਅੱਡਾ ਬਣਿਆ? ਅੰਮ੍ਰਿਤ ਬਾਣੀ ਸਿਉ ਚਿਤ ਲਾਏ, ਅੰਮ੍ਰਿਤ ਸ਼ਬਦ ਬਜਾਵਣਿਆ। ਕਹਿੰਦੇ ਅੰਮ੍ਰਿਤ ਸ਼ਬਦ ਹੈ ਜਿਹੜਾ ਇਹਨੂੰ ਬਜਾ। ਖੋਟੇ ਖਰੇ ਤੁਧ ਆਪ ਉਪਾਏ। ਕਹਿੰਦੇ ਖੋਟੇ ਤੇ ਖਰੇ ਪੈਦਾ ਕਰਨੇ ਵਾਲਾ ਉਹੀ ਹੈ, ਸਾਰਿਆਂ ਨੂੰ ਜਨਮ ਦਿੰਦਾ। ਕਿਉਂ? ਚੁਰਾਸੀ ਲੱਖ ਜੂਨ ਤੋਂ ਬਾਅਦ ਇਹ ਮਨੁੱਖਾ ਜਨਮ ਦੇਣਾ ਹੈ। ਸਿਧਾਂਤ ਹੈ ਰੱਬ ਦੇ ਘਰ ਦਾ, ਰੀਤੀ ਰਿਵਾਜ ਹੈ। ਚੁਰਾਸੀ ਲੱਖ ਜੂਨ ਤੋਂ ਬਾਅਦ ਫਿਰ ਉਹ ਮਨੁੱਖਾ ਜਨਮ ਦਿੰਦਾ ਹੈ। ਤੁਧ ਆਪੇ ਪਰਖੇ, ਕਹਿੰਦੇ ਫਿਰ ਤੂੰ ਪਰਖਣੇ ਵਾਲਾ ਵੀ ਆਪ ਹੈ। ਫਿਰ ਪਰਖਦਾ ਵੀ ਕਿਹੜਾ ਖੋਟਾ ਹੈ, ਕਿਹੜਾ ਖਰਾ ਹੈ। ਲੇਕਿਨ ਜਦੋਂ ਕਸਵੱਟੀ ਤੇ ਲੱਗਦਾ ਫਿਰ ਖੋਟਾ ਹੀ ਨਿਕਲਦਾ। ਆਪਣੇ ਸਿਰ ਤੇ ਨਹੀਂ ਦੋਸ਼ ਕਦੇ ਲਿਆ। ਫਿਰ ਫਿਰ ਦੋਸ਼ ਦੂਜਿਆਂ ਨੂੰ ਮੜ੍ਹਦਾ ਹੈ, ਮੈਂ ਤਾਂ ਨਹੀਂ ਸੀ ਕਰਦਾ ਇਹ ਕੰਮ, ਮੇਰੇ ਤੋਂ ਤਾਂ ਕਿਸੇ ਨੇ ਕਰਾਤਾ, ਮੈਂ ਥੋੜ੍ਹਾ ਕਰਨਾ ਸੀ ਕੰਮ ਇਹ, ਮੇਰੇ ਤੋਂ ਤਾਂ ਘਰਦਿਆਂ ਨੇ ਕਰਾਤਾ, ਮੇਰੇ ਤੋਂ ਲੋਕਾਂ ਨੇ ਕਰਾਤਾ। ਆਪ ਬੜਾ ਸੁੱਚਾ ਸੱਚਾ ਬਣਦਾ ਕਿ ਮੇਰੇ ਵਰਗਾ ਤਾਂ ਕੋਈ ਦੁਨੀਆ 'ਚ ਪੈਦਾ ਨਹੀਂ ਹੋਇਆ, ਮੈਂ ਥੋੜ੍ਹਾ ਗਲਤ ਕੰਮ ਕਰਦਾ ਕੋਈ। ਗੁਰੂ ਦੇ ਸਿੱਖੋ, ਕੋਈ ਇਹੋ ਜਿਹਾ ਸਿੱਖ ਹੈ ਜਿਹੜਾ ਕਹਿੰਦਾ ਕਿ ਮੈਂ ਗਲਤ ਕਰਿਆ? ਨਹੀਂ, ਇਹੀ ਕਹਿੰਦਾ ਕਿ ਮੇਰੇ ਤੋਂ ਤਾਂ ਕਰਾਤਾ, ਮੇਰਾ ਧੀ ਨਹੀਂ ਮੰਨੀ, ਮੇਰਾ ਪੁੱਤ ਨਹੀਂ ਮੰਨਿਆ, ਮੇਰੀ ਘਰ ਵਾਲੀ ਨਹੀਂ ਮੰਨੀ, ਮੇਰੇ ਤੋਂ ਕਰਾਤਾ, ਮੈਂ ਮੈਂ ਥੋੜ੍ਹਾ ਕਰਦਾ ਕੰਮ ਇਹ, ਮੇਰੇ ਤੋਂ ਤਾਂ ਕਰਾਇਆ। ਉਹਨੂੰ ਕੀ ਕਹਿੰਦੇ ਆ? ਉਹਨੂੰ ਮੋਮੋ ਠੱਗਣੀ ਕਹਿੰਦੇ ਜਾਂ ਮੋਮਨਾ ਠੱਗ ਕਹਿੰਦੇ ਆ। ਇਹ ਪਛਾਣ ਦੱਸਦਾ ਬਾਬਾ ਨਾਨਕ। ਉਹ ਠੱਗਣੇ ਵਾਲਾ, ਲੋਕਾਂ ਨੂੰ ਠੱਗਣੇ ਵਾਲਾ। ਤੁਧ ਆਪੇ ਪਰਖੇ ਲੋਕ ਸੁਭਾਏ, ਕਹਿੰਦਾ ਸਾਰਿਆਂ ਲੋਕਾਂ ਨੂੰ ਤੂੰ ਆਪੇ ਪਰਖਦਾ। ਖਰੇ ਪਰਖ ਖਜ਼ਾਨੇ ਪਾਏ, ਜਿਹੜੇ ਖਰੇ ਆ ਉਹਨਾਂ ਨੂੰ ਪਰਖ ਕੇ ਆਪਣੇ ਖਜ਼ਾਨੇ 'ਚ ਪਾ ਲੈਂਦਾ। ਲੋਕਾਂ ਨੂੰ ਦੋਸ਼ ਦੇਣੇ ਵਾਲੇ, ਲੋਕਾਂ ਨੂੰ ਬੁਰੇ ਕਹਿਣੇ ਵਾਲੇ, ਲੋਕਾਂ ਦੀ ਨਿੰਦਿਆ ਕਰਨੇ ਵਾਲੇ, ਉਹ ਖੋਟੇ ਆ। ਖਰੇ ਪਰਖ ਖਜ਼ਾਨੇ ਪਾਏ, ਖੋਟੇ ਭਰਮ ਭੁਲਾਵਣ ਆ, ਦੇ ਖੋਟੇ ਭਰਮਾਂ 'ਚ ਭੁੱਲੇ ਫਿਰਦੇ ਆ। ਕਿਉਂ ਕਰ ਵੇਖਾਂ ਕਿਉਂ ਸਲਾਹੀ, ਕਹਿੰਦਾ ਮੈਂ ਕਿਸ ਤਰ੍ਹਾਂ ਦੇਖਾਂ, ਕਿਸ ਤਰ੍ਹਾਂ ਉਹਦੀ ਸਿਫਤ ਕਰਾਂ। ਕਿਉਂ ਕਰ ਵੇਖਾਂ ਕਿਉਂ ਸਲਾਹੀ। ਹੁਣ ਮਨ ਬੇਚੈਨ ਹੋ ਗਿਆ ਕਿ ਉਹ ਜ਼ਿੰਦਗੀ ਲੰਘਦੀ ਜਾਂਦੀ ਹੈ, ਪਤਾ ਨਹੀਂ ਕਦੋਂ। ਹੁਣ ਤਾਂ ਮੌਤਾਂ ਹੀ ਇਹੋ ਜਿਹੀ ਹੈ, ਬਸ ਹਾਰਟ ਅਟੈਕ ਹੋ ਗਿਆ ਕਹਿੰਦੇ, ਮਰ ਗਿਆ। ਵਕਤ ਥੋੜ੍ਹਾ ਕਿ ਕਦੋਂ ਇਹ ਸਵਾਸ ਨੇ ਬੰਦ ਹੋ ਜਾਣਾ। ਗੁਰੂ ਬਚਨ ਕਰਦੇ ਹਨ, ਕਿਉਂ ਕਰ ਵੇਖਾਂ, ਕਹਿੰਦੇ ਕਿਸ ਤਰ੍ਹਾਂ ਮੈਂ ਦੇਖਾਂ, ਕਿਸ ਤਰ੍ਹਾਂ ਉਹਦੀ ਸਿਫਤ ਕਰਾਂ। ਕਿਉਂ ਸਲਾਹੀ, ਫਿਰ ਰੱਬ ਬੋਲਦਾ ਗੁਰ ਪ੍ਰਸਾਦੀ, ਕਹਿੰਦੇ ਭਾਈ ਸ਼ਬਦ ਦਾ ਪ੍ਰਸਾਦ ਲੈ ਲੈ, ਲੋੜ ਆ ਸ਼ਬਦ ਦੇ ਪ੍ਰਸਾਦ ਦੀ। ਗੁਰ ਪ੍ਰਸਾਦੀ ਸ਼ਬਦ, ਕਹਿੰਦੇ ਸ਼ਬਦ ਦਾ ਪ੍ਰਸਾਦ ਲੈ ਲੈ। ਸਤਿ ਸਿੰਘ ਜੀ ਕਿੰਨਾ ਕੁ ਸਮਝਾਉਣਗੇ ਗੁਰੂ ਹੁਣ? ਇਹ ਮਨੁੱਖ ਆ, ਕੋਈ ਡੰਗਰ ਥੋੜ੍ਹਾ।
ਅੱਜ ਕੱਲ੍ਹ ਤਾਂ ਡੰਗਰ ਵੀ ਸਮਝਦੇ ਆ, ਕੁੱਤੇ ਵੀ ਸਮਝਦੇ ਆ। ਕਿਸੇ ਨੂੰ ਆਵਾਜ਼ ਮਾਰੀ ਨੇ, ਘਰ ਕੁੱਤੇ ਰੱਖੇ ਆ, ਜਦੇ ਕੁੱਤਾ ਸਮਝਦਾ ਹੈ, ਲੇਕਿਨ ਇਹ ਮਨੁੱਖ ਨਹੀਂ ਸਮਝਦਾ। ਕਿਉਂ? ਇਹ ਮਨੁੱਖ ਦੇ ਚ ਹਉਮੈ ਆ ਭਾਈ, ਇਹ ਹਉਮੈ ਕਰਕੇ ਨਹੀਂ ਸਮਝਦਾ। ਗੁਰ ਪ੍ਰਸਾਦੀ ਸ਼ਬਦ ਸਲਾਹੀ, ਕਹਿੰਦੇ ਗੁਰੂ ਤੋਂ ਸ਼ਬਦ ਦਾ ਪ੍ਰਸਾਦ ਲੈ ਲਾ, ਫੇਰ ਇਹਦੀ ਸਿਫਤ ਕਰ, ਇਹਦੀ ਵਡਿਆਈ ਕਰ। ਤੇਰੇ ਭਾਣੇ ਵਿੱਚ ਅੰਮ੍ਰਿਤ ਵਸੈ, ਤੇਰੇ ਭਾਣੇ ਦੇ ਵਿੱਚ ਅੰਮ੍ਰਿਤ ਵਸਦਾ ਹੈ, ਜੋ ਉਹਨੂੰ ਭਾਉਂਦਾ ਹੈ। ਤੇਰੇ ਭਾਣੇ ਵਿੱਚ ਅੰਮ੍ਰਿਤ ਵਸੈ, ਤੂੰ ਭਾਣੇ ਅੰਮ੍ਰਿਤ ਪਿਆ ਬਣਿਆ। ਜਿਹੜਾ ਉਹਦੇ ਭਾਣੇ 'ਚ ਰਹਿ ਜਾਂਦਾ ਫਿਰ ਉਹਨੂੰ ਅੰਮ੍ਰਿਤ ਪਿਲਾ ਦਿੰਦਾ। ਇਹ ਪੰਜਵੀਂ ਮੰਜ਼ਿਲ ਹੈ। ਇਹ ਜਦੋਂ ਪ੍ਰਾਪਤ ਹੋ ਜਾਂਦਾ, ਚੌਥਾ ਪਦ ਪ੍ਰਾਪਤ ਹੋ ਜਾਂਦਾ। ਤੇਰੇ ਭਾਣੇ ਵਿੱਚ ਅੰਮ੍ਰਿਤ ਵਸੈ, ਤੂੰ ਭਾਣੇ ਅੰਮ੍ਰਿਤ ਪਿਆ ਬਣਿਆ। ਆਪਣੇ ਭਾਣੇ ਵਿੱਚ ਅੰਮ੍ਰਿਤ ਵਸਦਾ, ਤੂੰ ਪਿਲਾ ਦਿੰਦਾ। ਸ਼ਬਦ ਅੰਮ੍ਰਿਤ ਹੈ, ਅਮਰ ਕਰਨੇ ਵਾਲਾ। ਅੰਮ੍ਰਿਤ ਸ਼ਬਦ ਨਿਰਣਾ ਕਰ ਦਿੱਤਾ ਗੁਰੂ ਨੇ। ਅੰਮ੍ਰਿਤ ਸ਼ਬਦ ਕਹਿੰਦੇ ਅੰਮ੍ਰਿਤ ਦਾ ਸ਼ਬਦ ਹੈ, ਲੇਕਿਨ ਸ਼ਬਦ ਨੂੰ ਆਪਾਂ ਅੰਮ੍ਰਿਤ ਥੋੜ੍ਹਾ ਮੰਨਦੇ ਹਾਂ, ਆਪਾਂ ਤਾਂ ਹੋਰ ਪ੍ਰਸ਼ਾਦ ਨੂੰ ਅੰਮ੍ਰਿਤ ਮੰਨਦੇ ਹਾਂ। ਜਿਹੜਾ ਦੂਆ ਪ੍ਰਸ਼ਾਦ ਖਾਣੇ ਵਾਲਾ ਹੈ, ਜਿਹੜਾ ਪ੍ਰਸ਼ਾਦਾ ਛਕ ਲਓ ਜੀ, ਆ ਜਾਓ ਜੀ, ਖੀਰ ਛਕ ਲਓ ਜੀ, ਇਹਨੂੰ ਅੰਮ੍ਰਿਤ ਮੰਨੀ ਬੈਠੇ ਆ। ਲੇਕਿਨ ਗੁਰੂ ਦੱਸਦੇ ਜਿਹੜਾ ਸ਼ਬਦ ਹੈ ਭਾਈ ਇਹ ਅੰਮ੍ਰਿਤ ਹੈ। ਅੰਮ੍ਰਿਤ ਸ਼ਬਦ, ਅੰਮ੍ਰਿਤ ਹਰ ਬਾਣੀ, ਕਹਿੰਦੇ ਅੰਮ੍ਰਿਤ ਦਾ ਹਰ ਦੀ ਬਾਣੀ ਹੈ ਜਿਹੜੀ, ਇਹ ਅੰਮ੍ਰਿਤ ਹੈ, ਸ਼ਬਦ ਅੰਮ੍ਰਿਤ ਹੈ। ਲੇਕਿਨ ਜੋਰ ਦੂਏ ਅੰਮ੍ਰਿਤ ਵਾਸਤੇ ਲੋਕਾਂ ਨੂੰ ਭੁਲੇਖੇ 'ਚ ਪਾਉਣੇ ਵਾਲਾ। ਦੇਤੀਆਂ ਮੁੱਠੀਆਂ ਭਰ ਭਰ ਪਤਾਸਿਆਂ ਦੀਆਂ ਖਾਈ ਜਾਓ, ਦੇਤੇ ਸੇਬ ਟੋਕਰੇ ਭਰ ਭਰ ਕੇ ਵੰਡੀ ਜਾਓ, ਲੋਕ ਤਾਂ ਉਲਝਾ ਤੇ ਵਿਚਾਰੇ। ਇਹ ਸ਼ਬਦ ਹੈ ਜਿਹੜਾ, ਇਹ ਅੰਮ੍ਰਿਤ ਹੈ, ਬਾਣੀ ਅੰਮ੍ਰਿਤ ਹੈ।
ਅੰਮ੍ਰਿਤ ਸ਼ਬਦ ਅੰਮ੍ਰਿਤ ਹਰ ਬਾਣੀ ਸਤਿਗੁਰ ਸੇਵੀਐ। ਕਹਿੰਦੇ ਸਤਿਗੁਰ ਦੀ ਸੇਵਾ ਕਰ, ਹਿਰਦੇ ਸਮਾਣੀ, ਫਿਰ ਤੇਰੇ ਹਿਰਦੇ 'ਚ ਸਮਾ ਜੇਗੀ ਇਹ ਬਾਣੀ, ਤੇਰੇ ਹਿਰਦੇ 'ਚ ਸਮਾ ਜੇਗੀ ਜਦੋਂ ਤੈਂ ਬਾਣੀ ਦੀ ਸੇਵਾ ਕੀਤੀ, ਜਦੋਂ ਸ਼ਬਦ ਦੀ ਸੇਵਾ ਕੀਤੀ, ਫਿਰ ਤੇਰੇ ਹਿਰਦੇ 'ਚ ਬਾਣੀ ਨੇ ਸਮਾਉਣਾ। ਨਾਨਕ ਅੰਮ੍ਰਿਤ ਨਾਮ ਸਦਾ ਸੁਖ ਦਾਤਾ। ਆਖਰ ਜਾ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਹੁਣ ਬਚਨ ਕਰਦੇ ਆ, ਸੰਸਾਰ ਨੂੰ ਉਪਦੇਸ਼ ਕਰਦੇ ਆ, ਨਾਨਕ ਅੰਮ੍ਰਿਤ ਨਾਮ ਸਦਾ ਸੁਖ ਦਾਤਾ। ਕਹਿੰਦੇ ਅੰਮ੍ਰਿਤ ਤਾਂ ਭਾਈ ਇਹ ਨਾਮ ਹੈ ਜਿਹੜਾ ਸਦਾ ਹੀ ਸੁੱਖ ਦੇਣੇ ਵਾਲਾ ਦਾਤਾ ਹੈ। ਅੰਮ੍ਰਿਤ ਹੈ ਜਿਹੜਾ ਸ਼ਬਦ ਹੈ, ਇਹ ਸੁੱਖ ਦੇਣੇ ਵਾਲਾ ਦਾਤਾ ਹੈ। ਅੰਮ੍ਰਿਤ ਨਾਮ ਸਦਾ ਸੁਖ ਦਾਤਾ ਪੀ ਅੰਮ੍ਰਿਤ। ਕਹਿੰਦੇ ਪੀ ਲੈ ਇਹਨੂੰ, ਇਸ ਅੰਮ੍ਰਿਤ ਨੂੰ ਪੀ ਲੈ, ਬਾਣੀ ਨੂੰ ਪੀ ਲੈ, ਸ਼ਬਦ ਨੂੰ ਪੀ ਲੈ। ਨਾਨਕ ਅੰਮ੍ਰਿਤ ਨਾਮ ਸਦਾ ਸੁਖ ਦਾਤਾ ਪੀ ਅੰਮ੍ਰਿਤ ਸਭ ਭੁੱਖ ਲਹਿ ਜਾਵਣਿਆ। ਕਹਿੰਦਾ ਤੇਰੀ ਸਾਰੀ ਭੁੱਖ ਲਹਿ ਜਾਣੀ ਆ, ਖਤਮ ਹੋ ਜਾਣੀ ਹੈ, ਕਿਸੇ ਕਿਸਮ ਦੀ ਭੁੱਖ ਨਹੀਂ ਲਹਿਣੀ। ਜਦੋਂ ਅੰਮ੍ਰਿਤ ਨਾਮ ਪੀ ਲਿਆ, ਭੁੱਖ ਤਾਂ ਖਤਮ ਹੋ ਗਈ, ਰਹਿ ਗਈ ਭੁੱਖ ਤਾਂ ਰਹੀ ਨਹੀਂ ਕਿਸੇ ਕਿਸਮ ਦੀ। ਲੇਕਿਨ ਇੱਕੋ ਇੱਕ ਜ਼ੋਰ ਕੀ ਹੈ ਕਿ ਲੰਗਰ ਤਿਆਰ ਹੈ, ਸਭ ਨੇ ਛਕਣਾ ਹੈ। ਕਿਹੜਾ ਲੰਗਰ? ਉਹ ਤਾਂ ਘਰ ਘਰ ਮਿਲਦਾ, ਉਹ ਤਾਂ ਢਾਬਿਆਂ ਦੁਕਾਨਾਂ 'ਤੇ ਮਿਲਦਾ। ਅੱਜ ਕੱਲ੍ਹ ਤਾਂ ਉਹ ਲੰਗਰ ਢੇਰਾਂ 'ਤੇ ਵੀ ਪਿਆ, ਕਿੱਥੇ ਲੱਭਣਾ? ਢੇਰਾਂ 'ਤੇ ਰੋਟੀਆਂ ਪਈਆਂ, ਦਿਖਦੀਆਂ ਨਹੀਂ ਸਾਨੂੰ? ਦਿਖਦੀਆਂ। ਲੇਕਿਨ ਬਾਬੇ ਨਾਨਕ ਦੇ ਦਰਬਾਰ ਵਿੱਚ ਤਾਂ ਅੰਮ੍ਰਿਤ ਬਾਣੀ ਦਾ ਲੰਗਰ ਛਕਣਾ। ਆਓ ਆਪਾਂ ਭੁੱਲੇ ਭਟਕੇ ਬਾਬੇ ਨਾਨਕ ਦੇ ਹੁਕਮ ਨੂੰ ਮੰਨੀਏ, ਬਾਣੀ ਨੂੰ ਸਮਝੀਏ, ਬਾਣੀ ਨੂੰ ਮੰਨੀਏ, ਬਾਣੀ ਨੂੰ ਮਨ ਵਿੱਚ ਵਸਾਈਏ, ਤਾਂ ਕਿਤੇ ਦੁੱਖਾਂ ਕਲੇਸ਼ਾਂ ਦਾ ਖਾਤਮਾ ਹੋਣਾ। ਜੇ ਸਾਰੇ ਰਲ ਮਿਲ ਕੇ ਹੰਭਲਾ ਮਾਰਾਂਗੇ ਤਾਂ ਬਾਬੇ ਨਾਨਕ ਦਾ ਘਰ ਸੁੱਖਾਂ ਦਾ ਘਰ ਬਣ ਜੂ, ਨਹੀਂ ਫਿਰ ਇਹ ਲੜਾਈ ਦਾ ਅਖਾੜਾ ਹੈ। ਇਹ ਹੁਣ ਸੰਗਤ ਨੇ ਦੇਖਣਾ ਕਿ ਇਹ ਗੁਰਦੁਆਰਾ ਸਾਹਿਬ ਲੜਾਈ ਦਾ ਅਖਾੜਾ ਬਣਾਉਣਾ ਜਾਂ ਬਾਬੇ ਨਾਨਕ ਦੀ ਬਾਣੀ ਅੰਮ੍ਰਿਤ ਦਾ ਘਰ ਬਣਾਉਣਾ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਦੀ ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।